ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ, ਸਾਰਿਆਂ ਦੇ ਫੇਵਰੇਟ ਗੋਲਗੱਪੇ। ਇਹ ਗੋਲਗੱਪੇ ਅੱਜ ਸੂਜੀ ਤੋਂ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਸਹੀ ਨਾਪ ਨਾਲ ਬਣਾ ਕੇ ਤਿਆਰ ਕਰਾਂਗੇ। ਇੱਕਦਮ ਕਰੰਚੀ ਬਣ ਕੇ ਤਿਆਰ ਹੋਣਗੇ ਜੇ ਤੁਸੀਂ ਬਿਲਕੁਲ ਸਹੀ ਨਾਪ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਬਾਜ਼ਾਰ ਨਾਲੋਂ ਵੀ ਵਧੀਆ ਤੁਸੀਂ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਇਹਦੀ ਆਵਾਜ਼ ਤੋਂ ਸੁਣ ਸਕਦੇ ਹੋ ਕਿੰਨੇ ਜ਼ਿਆਦਾ ਕਰੰਚੀ ਬਣ ਕੇ ਤਿਆਰ ਹੋਏ ਆ। ਜੇ ਤੁਸੀਂ ਮੇਰੇ ਤਰੀਕੇ ਨਾਲ ਬਣਾਓਗੇ ਤਾਂ ਤੁਹਾਡੇ ਗੋਲਗੱਪੇ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਣਗੇ। ਨਾਲ ਹੀ ਅਸੀਂ ਇਹਦੇ ਵਿੱਚ ਬਣਾਵਾਂਗੇ ਖੱਟਾ ਮਿੱਠਾ ਪਾਣੀ, ਨਾਲ ਬਣਾ ਕੇ ਇਹਦੇ ਤਿਆਰ ਕਰਾਂਗੇ। ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਚੰਗੀ ਤਰ੍ਹਾਂ ਸਮਝ ਆ ਸਕਣ। ਗੋਲਗੱਪੇ ਬਣਾਉਣ ਲਈ ਤੁਸੀਂ ਕੋਈ ਵੀ ਕੱਪ ਜਾਂ ਕਟੋਰੀ ਦਾ ਨਾਪ ਲੈ ਲੈਣਾ ਆ। ਇਹਦੇ ਲਈ ਵਿੱਚ ਲਵਾਂਗੇ ਅਸੀਂ 1 ਕੱਪ ਸੂਜੀ। ਸੂਜੀ ਤੁਸੀਂ ਬਰੀਕ ਵਾਲੀ ਜਾਂ ਮੋਟੀ ਵਾਲੀ, ਜਿਹੜੀ ਤੁਹਾਡੇ ਘਰੇ ਹੈਗੀ ਆ, ਤੁਸੀਂ ਉਹ ਵੀ ਲੈ ਸਕਦੇ ਹੋ। ਇਹਦੇ ਵਿੱਚ ਪਾਵਾਂਗੇ, 1 ਕੱਪ ਸੂਜੀ ਵਿੱਚ ਅਸੀਂ ਪਾਵਾਂਗੇ 1/4 ਕੱਪ ਤੇਲ ਦਾ। ਇਹ ਮੈਂ ਰਿਫਾਈਨਡ ਆਇਲ ਲਿੱਤਾ ਆ, ਸਰ੍ਹੋਂ ਦਾ ਤੇਲ ਨਹੀਂ ਲੈਣਾ ਕਿਉਂਕਿ ਉਹਦੇ ਵਿੱਚ ਸਮੈਲ ਹੁੰਦੀ ਹੈ। ਬਿਨਾਂ ਸਮੈਲ ਤੋਂ ਅਸੀਂ ਤੇਲ ਲਵਾਂਗੇ। ਸੂਜੀ ਨੂੰ ਚੰਗੀ ਤਰ੍ਹਾਂ ਅਸੀਂ ਤੇਲ ਵਿੱਚ ਮਿਕਸ ਕਰ ਦੇਣਾ ਹੈ ਤਾਂ ਕਿ ਸਾਰਾ ਇੱਕ ਇੱਕ ਦਾਣਾ ਸੂਜੀ ਦਾ ਤੇਲ ਦੀ ਕੋਟਿੰਗ ਹੋ ਸਕੇ। ਜਦੋਂ ਅਸੀਂ ਤੇਲ ਪਾ ਕੇ ਗੋਲਗੱਪੇ ਬਣਾਉਂਦੇ ਆ ਤਾਂ ਇੱਕਦਮ ਕਰੰਚੀ ਬਣ ਕੇ ਤਿਆਰ ਹੁੰਦੇ ਆ। ਬਿਲਕੁਲ ਸਹੀ ਨਾਪ ਨਾਲ ਬਣਾਉਣਾ ਤੁਸੀਂ। 1 ਕੱਪ ਸੂਜੀ ਤੇ ਕੱਪ ਦਾ ਚੌਥਾ ਹਿੱਸਾ ਇਹਦੇ ਵਿੱਚ ਅਸੀਂ ਤੇਲ ਦਾ ਪਾਵਾਂਗੇ। ਚੰਗੀ ਤਰ੍ਹਾਂ ਅਸੀਂ ਤੇਲ ਨੂੰ ਸੂਜੀ ਵਿੱਚ ਮਿਕਸ ਕਰ ਲੈਣਾ ਆ। ਹੁਣ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਬਿਲਕੁਲ ਉਬਲਿਆ ਹੋਇਆ ਪਾਣੀ। ਬਿਲਕੁਲ ਗਰਮ ਪਾਣੀ ਪਾਣਾ ਅਸੀਂ, ਠੰਡਾ ਪਾਣੀ ਨਹੀਂ ਮਿਕਸ ਕਰਨਾ। ਬਿਲਕੁਲ ਚੰਗੀ ਤਰ੍ਹਾਂ ਉਬਾਲ ਕੇ ਪਾਣੀ ਨੂੰ ਅੱਧਾ ਕੱਪ ਅਸੀਂ ਪਾਣੀ ਦਾ ਐਡ ਕਰਾਂਗੇ। 1 ਕੱਪ ਸੂਜੀ ਵਿੱਚ ਅੱਧਾ ਕੱਪ ਪਾਣੀ ਪਾਣਾ, ਜ਼ਿਆਦਾ ਨਹੀਂ ਪਾਣਾ। ਇੱਕਦਮ ਸਾਰਾ ਪਾਣੀ ਨਹੀਂ ਪਾਣਾ, ਨਹੀਂ ਤਾਂ ਸੂਜੀ ਪਤਲੀ ਹੋ ਜਾਂਦੀ ਆ। ਚੰਗੀ ਤਰ੍ਹਾਂ ਪਾਣੀ ਨੂੰ ਮਿਕਸ ਕਰ ਲਾਂਗੇ ਥੋੜ੍ਹੇ ਜਿਹੇ ਹਲਕੇ ਹੱਥਾਂ ਨਾਲ ਤੇ ਇਹਨੂੰ 10-15 ਮਿੰਟ ਲਈ ਅਸੀਂ ਇਸ ਤਰੀਕੇ ਨਾਲ ਪਈ ਰਹਿਣ ਦੇਵਾਂਗੇ ਤਾਂ ਕਿ ਇਹ ਸੂਜੀ ਹੈ ਜਿਹੜੀ ਸਾਡੀ ਚੰਗੀ ਤਰ੍ਹਾਂ ਫੁੱਲ ਸਕੇ। ਇਹਨੂੰ ਰੈਸਟ 'ਤੇ ਰੱਖ ਦਾਂਗੇ। ਉਦੋਂ ਤੱਕ ਅਸੀਂ ਪਾਣੀ ਬਣਾ ਕੇ ਤਿਆਰ ਕਰਦੇ ਹਾਂ। ਮਿਕਸੀ ਦੇ ਜਾਰ ਵਿੱਚ ਪਾਵਾਂਗੇ ਅੱਧਾ ਕੱਪ ਪੁਦੀਨਾ ਤੇ 1 ਕੱਪ ਪਾਵਾਂਗੇ ਇਹਦੇ ਵਿੱਚ ਧਨੀਆ। ਧਨੀਏ ਦੀਆਂ ਜਿਹੜੀ ਬਰੀਕ ਵਾਲੀ ਡੰਡੀਆਂ ਹੁੰਦੀਆਂ, ਤੁਸੀਂ ਉਹ ਵੀ ਨਾਲ ਲੈ ਲਾਂਗੇ। 3 ਤੋਂ 4 ਹਰੀਆਂ ਮਿਰਚਾਂ ਪਾਵਾਂਗੇ ਤੇ ਇਹਦੇ ਵਿੱਚ ਪਾਵਾਂਗੇ 1 ਇੰਚ ਅਦਰਕ ਦਾ ਟੁਕੜਾ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦਾ ਬਿਲਕੁਲ ਬਰੀਕ ਪੇਸਟ ਤਿਆਰ ਕਰ ਲਾਂਗੇ। ਇੱਕ ਬਰਤਨ ਦੇ ਉੱਪਰ ਛਾਲਣੀ ਰੱਖ ਕੇ ਪੇਸਟ ਨੂੰ ਅਸੀਂ ਛਾਣ ਲਾਂਗੇ ਤਾਂ ਕਿ ਜਿਹੜੇ ਰੇਸ਼ੇ ਆ ਪੁਦੀਨੇ ਤੇ ਧਨੀਏ ਦੇ, ਉਹ ਨਿਕਲ ਜਾਣ। ਇਸ ਤਰੀਕੇ ਨਾਲ ਅਸੀਂ ਚੰਗੀ ਤਰ੍ਹਾਂ ਇਹਨੂੰ ਕਰ ਲੈਣਾ। ਜਿਹੜਾ ਪੇਸਟ ਬਚਦਾ, ਤੁਸੀਂ ਇਹਦੀ ਚਟਨੀ ਬਣਾ ਕੇ ਖਾ ਸਕਦੇ ਹੋ, ਇਹ ਵੇਸਟ ਨਹੀਂ ਹੁੰਦਾ ਬਿਲਕੁਲ ਵੀ। ਚੰਗੀ ਤਰ੍ਹਾਂ ਅਸੀਂ ਛਾਣ ਲਿਆ ਪਾਣੀ ਨੂੰ। ਇਹਦੇ ਵਿੱਚ 2 ਗਲਾਸ ਅਸੀਂ ਠੰਡੇ ਪਾਣੀ ਦੇ ਹੋਰ ਐਡ ਕਰ ਦਾਂਗੇ। ਮਿੱਠੇ ਪਾਣੀ ਦੀ ਰੈਸਪੀ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤੀ ਹੋਈ ਹੈ, ਤੁਸੀਂ ਮੇਰੇ ਚੈਨਲ ਤੇ ਜਾ ਕੇ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਕਾਲਾ ਨਮਕ, ਅੱਧਾ ਚਮਚ ਚਿੱਟਾ ਨਮਕ, ਅੱਧਾ ਚਮਚ ਭੁੰਨਿਆ ਹੋਇਆ ਜੀਰਾ ਪਾਊਡਰ ਦਾ, 1 ਚਮਚ ਪਾਵਾਂਗੇ ਚਾਟ ਮਸਾਲਾ ਤੇ ਅੱਧਾ ਚਮਚ ਅਮਚੂਰ ਪਾਊਡਰ ਦਾ ਐਡ ਕਰਾਂਗੇ। ਜੇ ਤੁਹਾਡੇ ਕੋਲ ਅਮਚੂਰ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਇੱਕ ਨਿੰਬੂ ਦਾ ਰਸ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਨਾਲ ਇਹਦੇ ਵਿੱਚ ਪਾਵਾਂਗੇ ਦਹੀਂ ਵਾਲੀ ਬੂੰਦੀ। ਸਾਡਾ ਖੱਟਾ ਪਾਣੀ ਬਿਲਕੁਲ ਬਣ ਕੇ ਤਿਆਰ ਹੈ। ਇਹਨੂੰ ਅਸੀਂ ਠੰਡਾ ਹੋਣ ਲਈ ਫਰਿੱਜ 'ਚ ਰੱਖ ਦਾਂਗੇ। ਉਦੋਂ ਤੱਕ ਅਸੀਂ ਗੋਲਗੱਪੇ ਬਣਾ ਕੇ ਤਿਆਰ ਕਰਦੇ ਹਾਂ।
ਇੱਧਰ ਸਾਡਾ ਦੇਖੋ ਸੂਜੀ ਫੁੱਲ ਕੇ ਬਿਲਕੁਲ ਤਿਆਰ ਹੈ। ਹੁਣ ਇਹ ਇੱਕ ਸਟੈਪ ਤੁਸੀਂ ਜ਼ਰੂਰ ਫੋਲੋ ਕਰਿਓ। ਇਹਨੂੰ ਅਸੀਂ 10 ਤੋਂ 12 ਮਿੰਟ ਚੰਗੀ ਤਰ੍ਹਾਂ ਮਸਲਣਾ ਹੱਥਾਂ ਨਾਲ ਇੱਦਾਂ, ਇਸ ਤਰੀਕੇ ਨਾਲ। ਬਿਲਕੁਲ ਅਸੀਂ ਸੌਫਟ ਬਣਾ ਕੇ ਤਿਆਰ ਕਰਨਾ ਆਪਣਾ ਡੋ, ਜ਼ਿਆਦਾ ਸਖਤ ਨਹੀਂ ਰੱਖਣਾ ਹੈਗਾ। ਚੰਗੀ ਤਰ੍ਹਾਂ ਇਹਨੂੰ ਮਸਲ ਮਸਲ ਕੇ ਹੱਥਾਂ ਨਾਲ ਬਿਲਕੁਲ ਸੌਫਟ ਕਰ ਲਾਂਗੇ। ਇਹ ਸਟੈਪ ਨਾਲ ਜਿਹੜੇ ਗੋਲਗੱਪੇ ਆਪਣੇ ਬਿਲਕੁਲ ਕਰੰਚੀ ਬਣ ਕੇ ਤਿਆਰ ਹੁੰਦੇ ਆ ਤੇ ਲੰਬੇ ਸਮੇਂ ਤੱਕ ਕਰੰਚੀ ਬਣੇ ਰਹਿੰਦੇ ਆ, ਬਿਲਕੁਲ ਸੌਫਟ ਨਹੀਂ ਹੋਣਗੇ ਜਦੋਂ ਤੁਸੀਂ ਇਹਨਾਂ ਨੂੰ ਫਰਾਈ ਕਰਕੇ ਬਣਾਓਗੇ ਤਾਂ। ਇਸ ਤਰੀਕੇ ਨਾਲ ਪਟਕ ਪਟਕ ਕੇ ਇੱਦਾਂ ਪਰਾਤ ਵਿੱਚ ਮਾਰ ਲੈਣਾ, ਦੇਖੋ ਤੁਸੀਂ, 3 ਤੋਂ 4 ਵਾਰ, ਤਾਂ ਕਿ ਜਿਹੜੀ ਸੂਜੀ ਹੈ ਚੰਗੀ ਤਰ੍ਹਾਂ ਉਹ ਨਰਮ ਹੋ ਸਕੇ। ਇਹ ਸਟੈਪ ਤੁਸੀਂ ਜ਼ਰੂਰ ਫੋਲੋ ਕਰਿਓ, ਤਾਂ ਹੀ ਤੁਹਾਡੇ ਗੋਲਗੱਪੇ ਜਿਹੜੇ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਣਗੇ। 10 ਤੋਂ 12 ਮਿੰਟ ਹੋ ਚੁੱਕੇ ਸੀ, ਬਿਲਕੁਲ ਦੇਖੋ ਇਸ ਤਰੀਕੇ ਨਾਲ ਸੌਫਟ ਹੋ ਚੁੱਕੀ ਹੈ, ਬਿਲਕੁਲ ਨਰਮ ਡੋ ਬਣ ਕੇ ਸਾਡਾ ਤਿਆਰ ਹੋ ਚੁੱਕਿਆ ਆ। ਹੁਣ ਇਹਦੇ ਅਸੀਂ ਛੋਟੇ ਛੋਟੇ ਪੇੜੇ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਚਾਹੋ ਤਾਂ ਇਹ ਛੋਟੇ ਛੋਟੇ ਪੇੜੇ ਅਲੱਗ ਅਲੱਗ ਬਣਾ ਕੇ ਤਿਆਰ ਕਰ ਸਕਦੇ ਹੋ, ਜਾਂ ਤੁਸੀਂ ਇੱਕ ਰੋਟੀ ਬੇਲ ਕੇ ਉਹਦੇ ਵਿੱਚ ਤੋਂ ਕਿਸੇ ਵੀ ਕਟਰ ਨਾਲ ਛੋਟੇ ਛੋਟੇ ਗੋਲਗੱਪੇ ਤੁਸੀਂ ਕੱਟ ਕੇ ਤਿਆਰ ਕਰ ਸਕਦੇ ਹੋ। ਪਰ ਅਸੀਂ ਇਸ ਤਰੀਕੇ ਨਾਲ ਛੋਟੇ ਛੋਟੇ ਪੇੜੇ ਲੈ ਲਾਂਗੇ, ਜਿੰਨੇ ਕੁ ਸਾਨੂੰ ਜਿਸ ਸਾਈਜ਼ ਦੇ ਸਾਨੂੰ ਗੋਲਗੱਪੇ ਚਾਹੀਦੇ ਆ, ਉਸ ਸਾਈਜ਼ ਦੇ ਅਸੀਂ ਪੇੜੇ ਬਣਾ ਕੇ ਤਿਆਰ ਕਰ ਲਾਂਗੇ। ਇਸ ਤਰੀਕੇ ਨਾਲ ਸਾਰੇ ਪੇੜੇ ਅਸੀਂ ਇਹ ਇਕੱਠੇ ਹੀ ਬਣਾ ਕੇ ਤਿਆਰ ਕਰ ਲਾਂਗੇ ਇਸ ਤਰੀਕੇ ਨਾਲ। ਤੇ ਹੁਣ ਚੱਕਲੇ ਦੇ ਉੱਪਰ ਇੱਕ ਇੱਕ ਪੇੜਾ ਰੱਖਦੇ ਜਾਵਾਂਗੇ ਤੇ ਨਾਲ ਦੀ ਨਾਲ ਇੱਕ ਪਾਸੇ ਨੂੰ ਬੇਲਦੇ ਜਾਵਾਂਗੇ ਇਸ ਤਰੀਕੇ ਨਾਲ। ਅਸੀਂ ਇੰਨੇ ਕੁ ਮੋਟੇ ਰੱਖਣਾ, ਤੁਸੀਂ ਦੇਖੋ, ਜ਼ਿਆਦਾ ਪਤਲੇ ਨਹੀਂ ਕਰਨੇ, ਨਹੀਂ ਤਾਂ ਗੋਲਗੱਪੇ ਫੁੱਲ ਕੇ ਤਿਆਰ ਨਹੀਂ ਹੋਣਗੇ। ਥੋੜ੍ਹਾ ਜਿਹਾ ਇਹਨਾਂ ਨੂੰ ਮੋਟਾ ਹੀ ਰੱਖਾਂਗੇ ਅਸੀਂ। ਨਾਲ ਦੀ ਨਾਲ ਅਸੀਂ ਵੇਲਦੇ ਜਾਵਾਂਗੇ ਤੇ ਨਾਲ ਦੀ ਨਾਲ ਅਸੀਂ ਕੜਾਹੀ ਵਿੱਚ ਇਹਨਾਂ ਨੂੰ ਪਾਉਂਦੇ ਜਾਵਾਂਗੇ। ਇਹਨਾਂ ਨੂੰ ਰੈਸਟ ਦੇਣ ਦੀ ਜ਼ਿਆਦਾ ਲੋੜ ਨਹੀਂ ਹੁੰਦੀ ਹੈਗੀ, ਇਹ ਨਾਲ ਦੀ ਨਾਲ ਫੁੱਲ ਕੇ ਤਿਆਰ ਹੋ ਜਾਂਦੇ ਆ। ਦੇਖੋ, ਇਸ ਤਰੀਕੇ ਨਾਲ ਅਸੀਂ ਬਣਾ ਕੇ ਤਿਆਰ ਕਰ ਲਾਂਗੇ ਸਾਰੇ ਗੋਲਗੱਪੇ ਤੇ ਨਾਲ ਦੀ ਨਾਲ ਅਸੀਂ ਕੜਾਹੀ ਵਿੱਚ ਵੀ ਪਾਉਂਦੇ ਜਾਵਾਂਗੇ। ਇੱਧਰ ਅਸੀਂ ਤੇਲ ਨੂੰ ਗਰਮ ਕਰਨ ਲਈ ਰੱਖਿਆ ਹੋਇਆ ਹੈ, ਅਸੀਂ ਰਿਫਾਈਨਡ ਆਇਲ ਲਿੱਤਾ ਆ। ਇਹਨੂੰ ਚੰਗੀ ਤਰ੍ਹਾਂ ਗੈਸ ਦੀ ਫਲੇਮ ਹਾਈ ਕਰਕੇ ਚੰਗੀ ਤਰ੍ਹਾਂ ਗਰਮ ਕਰ ਲੈਣਾ, ਫਿਰ ਗੈਸ ਦੀ ਫਲੇਮ ਸਲੋ ਕਰ ਦਾਂਗੇ ਤੇ ਨਾਲ ਦੀ ਨਾਲ ਬੇਲ ਕੇ ਅਸੀਂ ਗੋਲਗੱਪਿਆਂ ਨੂੰ ਪਾਉਂਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਗੋਲਗੱਪੇ ਆਪ ਹੀ ਫੁੱਲ ਫੁੱਲ ਕੇ ਉੱਪਰ ਆਉਂਦੇ ਜਾਣਗੇ, ਕਿੰਨੇ ਵਧੀਆ ਬਣ ਕੇ ਤਿਆਰ ਹੋਣਗੇ। ਤੁਸੀਂ ਵੀ ਇਹ ਸਾਰੇ ਸਟੈਪ ਫੋਲੋ ਕਰਕੇ ਜੇ ਗੋਲਗੱਪੇ ਘਰੇ ਬਣਾ ਕੇ ਤਿਆਰ ਕਰੋਗੇ ਤਾਂ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਬਿਲਕੁਲ ਮਾਰਕੀਟ ਵਾਂਗੂ ਘਰੇ ਬਣਾ ਕੇ ਅਸੀਂ ਤਿਆਰ ਕਰ ਸਕਦੇ ਹਾਂ। ਜਿੰਨੇ ਕੁ ਇੱਕ ਵਾਰ ਤੁਹਾਡੀ ਕੜਾਹੀ ਵਿੱਚ ਆਉਂਦੇ ਆ, ਓਨੇ ਤੁਸੀਂ ਪਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਫੁੱਲ ਫੁੱਲ ਕੇ ਉੱਪਰ ਆਉਣ ਲੱਗੇ ਹੋਏ ਆ। ਇਹਨਾਂ ਨੂੰ ਹਿਲਾਉਣ ਦੀ ਵੀ ਸਾਨੂੰ ਲੋੜ ਨਹੀਂ ਹੈਗੀ, ਇਹ ਆਪ ਹੀ ਚੰਗੀ ਤਰ੍ਹਾਂ ਫਰਾਈ ਹੋ ਜਾਂਦੇ ਆ। ਇਸ ਤਰੀਕੇ ਨਾਲ ਅਸੀਂ 2-3 ਬੈਚ ਵਿੱਚ ਅਸੀਂ ਆਪਣੇ ਗੋਲਗੱਪੇ ਬਣਾ ਕੇ ਤਿਆਰ ਕਰ ਲਾਂਗੇ। ਇੱਕ ਕੱਪ ਸੂਜੀ ਵਿੱਚ ਅਸੀਂ 30 ਤੋਂ 35 ਗੋਲਗੱਪੇ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹਨਾਂ ਨੂੰ ਚੰਗੀ ਤਰ੍ਹਾਂ ਹਾਈ ਫਲੇਮ 'ਤੇ ਅਸੀਂ ਪਕਾ ਲਿਆ। ਹੁਣ ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ ਤੇ ਇਹਨਾਂ ਨੂੰ ਅਸੀਂ 10-15 ਮਿੰਟ ਪਏ ਰਹਿਣ ਦੇਵਾਂਗੇ। ਬਾਹਰ ਕੱਢਣ ਤੋਂ ਬਾਅਦ ਇੱਕਦਮ ਖਾਣੇ ਸ਼ੁਰੂ ਨਹੀਂ ਕਰਨੇ, ਕਿਉਂਕਿ ਜਦੋਂ ਅਸੀਂ ਇਹਨਾਂ ਨੂੰ ਬਾਹਰ ਕੱਢਦੇ ਹਾਂ ਤਾਂ ਇਹ ਥੋੜ੍ਹੇ ਜਿਹੇ ਸੌਫਟ ਹੁੰਦੇ ਆ, ਪਰ ਜਦ ਇਹ 15-20 ਮਿੰਟ ਲਈ ਪਏ ਰਹਿੰਦੇ ਆ ਤਾਂ ਇਹ ਇੱਕਦਮ ਕਰੰਚੀ ਬਣ ਕੇ ਤਿਆਰ ਹੁੰਦੇ ਆ। ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਂਦੇ ਆ ਕਿੰਨੀ ਵਧੀਆ, ਦੇਖੋ ਆਵਾਜ਼ ਆ ਰਹੀ ਹੈ, ਇੱਕਦਮ ਕਰੰਚੀ ਬਣ ਕੇ ਤਿਆਰ ਹੋਏ ਆ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਜਿਹੜੇ ਜਿਹੜੇ ਮੈਂ ਤੁਹਾਨੂੰ ਸਟੈਪ ਦੱਸੇ, ਉਹ ਜ਼ਰੂਰ ਫੋਲੋ ਕਰਕੇ ਬਣਾਇਓ। ਗੋਲਗੱਪੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ, ਕਿਉਂਕਿ ਹੁਣ ਜਿਹੜਾ ਗਰਮੀਆਂ ਦਾ ਮੌਸਮ ਸਟਾਰਟ ਹੋ ਚੁੱਕਿਆ ਆ, ਖੱਟੀ ਮਿੱਠੀ ਮਿੱਠੀ ਚੀਜ਼ਾਂ ਜਿਹੜਾ ਖਾਣ ਦਾ ਬਹੁਤ ਮਨ ਕਰਦਾ। ਤੁਸੀਂ ਵੀ ਆਪਣੇ ਘਰੇ ਬਣਾ ਕੇ ਖਾ ਸਕਦੇ ਹੋ, ਬਹੁਤ ਜ਼ਿਆਦਾ ਜਲਦੀ ਬਣ ਕੇ ਤਿਆਰ ਹੁੰਦੇ ਆ। ਸਾਡਾ ਪਾਣੀ ਵੀ ਇੱਥੇ ਤਿਆਰ ਹੋ ਚੁੱਕਿਆ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।